ਘੱਟੋ ਘੱਟ ਉਜਰਤ 35,000 ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਲਾਰੇਬਾਜ਼ੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮਾਨ ਸਰਕਾਰ ਮੁਰਦਾਬਾਦ।
ਪਿਛਲੇ 12 ਸਾਲਾਂ ਤੋਂ ਮਜ਼ਦੂਰਾਂ ਦੀਆਂ ਉਜਰਤਾਂ 'ਚ ਕੋਈ ਵੀ ਵਾਧਾ ਨਾ ਕਰਨ ਦੇ ਦੋਸ਼ ਲਗਾ ਏਕਟ ਵੱਲੋਂ ਸੂਬਾਈ ਆਗੂਆਂ ਨਿਰਮਲ ਧਾਲੀਵਾਲ ਤੇ ਬੰਤ ਬਰਾੜ ਦੀ ਅਗਵਾਈ ਹੇਠ ਮੋਹਾਲੀ ਸਥਿਤ ਕਿਰਤ ਵਿਭਾਗ ਦੇ ਮੁੱਖ ਦਫ਼ਤਰ ਅੱਗੇ ਧਰਨਾ ਦਿੱਤਾ ਗਿਆ, ਜਿਸ ਵਿੱਚ ਪੰਜਾਬ ਭਰ ਤੋਂ ਮਜ਼ਦੂਰ, ਮੁਲਾਜ਼ਮ ਅਤੇ ਪੈਨਸ਼ਨਰਾਂ ਨੇ ਭਾਗ ਲਿਆ, ਜਿਸ ਵਿੱਚ ਔਰਤਾਂ ਵੀ ਵੱਡੀ ਗਿਣਤੀ ਵਿੱਚ ਸ਼ਾਮਲ ਸਨ। ਲੋਕਾਂ ਦੇ ਲਾਮਿਸਾਲ ਇਕੱਠ ਵਿੱਚ ਕਿਰਤ ਵਿਭਾਗ ਦੀ ਐਡੀਸ਼ਨਲ ਕਮਿਸ਼ਨਰ ਮੋਨਾ ਪੁਰੀ ਨੇ ਖੁਦ ਪਹੁੰਚ ਕੇ ਨਿਰਮਲ ਸਿੰਘ ਧਾਲੀਵਾਲ, ਬੰਤ ਸਿੰਘ ਬਰਾੜ, ਗੁਰਪ੍ਰੀਤ ਸਿੰਘ ਗੰਡੀਵਿੰਡ, ਸੁਖਦੇਵ ਸ਼ਰਮਾ, ਅਮਰਜੀਤ ਆਸਲ, ਦਰਸ਼ਨ ਲੁਬਾਣਾ ਅਤੇ ਅਮਰੀਕ ਸਿੰਘ ਤੋਂ ਮੰਗ ਪੱਤਰ ਲਿਆ ਏ। ਮੋਨਾ ਪੁਰੀ ਨੇ ਹੁਣ ਤੱਕ ਦੀ ਕਾਰਵਾਈ ਤੋਂ ਆਗੂਆਂ ਅਤੇ ਮਜ਼ਦੂਰਾਂ ਨੂੰ ਸਟੇਜ ਤੇ ਮਾਈਕ ਤੋਂ ਸੰਬੋਧਨ ਹੁੰਦਿਆਂ ਖੁਦ ਜਾਣੂ ਕਰਵਾਉਂਦਿਆਂ ਭਰੋਸਾ ਦਿੱਤਾ ਕਿ ਜਲਦ ਹੀ ਉਹਨਾਂ ਦੀਆਂ ਮੰਗਾਂ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਇਸ ਤੋਂ ਪਹਿਲਾਂ ਆਗੂਆਂ ਨੇ ਮੌਜੂਦਾ ਆਪ ਸਰਕਾਰ ਸਮੇਤ ਸਾਬਕਾ ਸਰਕਾਰਾਂ ਦੀਆਂ ਮਜ਼ਦੂਰ ਵਿਰੋਧੀ ਨੀਤੀਆਂ ਨੂੰ ਜੱਗ ਜ਼ਾਹਰ ਕਰਦਿਆਂ ਉਹਨਾਂ ਨੂੰ ਦੱਬ ਕੇ ਰਗੜੇ ਲਾਏ ਨੇ। ਉਹਨਾਂ ਮੌਜੂਦਾ ਸਰਕਾਰ ਨੂੰ ਸਖਤ ਸ਼ਬਦਾਂ 'ਚ ਚੇਤਾਵਨੀ ਦਿੱਤੀ ਕਿ ਜੇਕਰ ਮਜ਼ਦੂਰਾਂ ਨੂੰ ਅਣਗੌਲਾ ਕੀਤਾ ਤਾਂ ਉਹ ਭਵਿੱਖ ਦੀਆਂ ਚੋਣਾਂ ਰਾਹੀਂ ਇਸ ਸਰਕਾਰ ਨੂੰ ਸਬਕ ਸਿਖਾ ਦੇਣਗੇ। ਮੋਹਾਲੀ ਤੋਂ ਹਰਸ਼ਦੀਪ ਮਹਿਦੂਦਾ ਦੇ ਨਾਲ ਮਨੋਜ ਕੁਮਾਰ ਦੀ ਰਿਪੋਰਟ।
ਪ੍ਰਾਈਸ ਇੰਡੈਕਸ ਜਿਹੜਾ ਪ੍ਰਿੰਸੀਪਲ ਮੰਨਿਆ ਜਿਹੜਾ, ਉਹ ਜਿਵੇਂ ਜਿਵੇਂ ਕੀਮਤਾਂ ਵਧਦੀਆਂ, ਉਸ ਇੰਡੈਕਸ ਨਾਲ ਜੁੜਿਆ ਸਾਡੀਆਂ ਤਨਖਾਹਾਂ ਦੀ ਪਰ ਉਹ ਮਾਮੂਲੀ ਤਨਖਾਹਾਂ ਵਧਦੀਆਂ, ਉਹਦਾ ਕੋਈ ਫਰਕ ਨਹੀਂ ਪੈਂਦਾ। ਇਹ ਝੂਠ ਬੋਲਦੇ, ਬਕਵਾਸ ਕਰਦੇ ਕਿ ਸਾਡੀਆਂ ਤਨਖਾਹਾਂ 6 ਮਹੀਨਿਆਂ ਬਾਅਦ ਵਧਦੀਆਂ। ਉਹ ਪ੍ਰਾਈਸ ਇੰਡੈਕਸ ਨਾਲ ਜੁੜੀਆਂ ਜਿਹੜੀਆਂ, ਉਹ ਪ੍ਰਿੰਸੀਪਲ ਮੰਨਿਆ, ਉਹਦੇ ਵਾਧਾ ਕੁਛ ਨਹੀਂ ਹੁੰਦਾ, ਨਿਊਟਰਲਾਈਜ਼ ਹੁੰਦੀ ਸਾਡੀਆਂ ਜਿਹੜੀਆਂ ਆਪਣੀਆਂ ਵੇਜਸ ਹੈ। ਤੇ 12 ਸਾਲ ਤੋਂ ਕੋਈ ਇਹਨਾਂ ਨੇ ਵਧਾਈਆਂ ਨਹੀਂ। ਹੁਣ ਸਾਥੀ ਜਿਵੇਂ ਇਹਨਾਂ ਨੇ ਕਿਹਾ, ਅਸੀਂ ਮਜਬੂਰ ਹਾਂ ਲੜਨ ਦੇ ਵਾਸਤੇ। ਇਹ ਡਟ ਕੇ ਦਾ ਲੁਧਿਆਣੇ ਡਟ ਕੇ ਦਾ ਵਿਰੋਧ ਵੀ ਕਰਾਂਗੇ, ਹਰਾਵਾਂਗੇ ਵੀ। ਜੇ ਆਪਣੀ ਸਾਡੀਆਂ ਜਿਹੜੇ ਮੰਗਾਂ ਨਹੀਂ ਘੱਟੋ ਘੱਟ ਇਹ ਮਜ਼ਦੂਰਾਂ ਦੀਆਂ 12 ਸਾਲ ਤੋਂ ਉਹ ਨਹੀਂ ਮੰਗੀਆਂ ਜਾਂਦੀਆਂ, ਅਸੀਂ ਇਹਨਾਂ ਦਾ ਘਿਰਾਓ ਵੀ ਕਰਾਂਗੇ, ਜਿਉਣਾ ਹਰਾਮ ਕਰ ਦਾਂਗੇ। ਜੇ ਸਾਨੂੰ ਇੰਨਾ ਤੰਗ ਕਰਦੇ, ਮਰਨ ਵਾਸਤੇ ਤਿਆਰ ਸਾਨੂੰ ਇੱਕ ਮਜਬੂਰ ਕਰਦੇ ਆ, ਤਾਂ ਅਸੀਂ ਵੀ ਇਹਨਾਂ ਨੂੰ ਜਿਉਣ ਨਹੀਂ ਦੇਵਾਂਗੇ। ਇਹ ਸਾਡੀ ਲੜਾਈ ਦਾ ਆਖਰੀ ਇਹ ਸੰਦੇਸ਼ਾ ਔਰ ਇਹ ਚੈਲੰਜ ਹੈ ਇਸ ਰੈਲੀ ਦਾ।
ਬਰਾੜ ਸਾਹਿਬ, ਕਿਤੇ ਨਾ ਕਿਤੇ ਸਿੱਧਾ ਮਜ਼ਦੂਰ ਤਾਂ ਦੋਸ਼ੀ ਨਹੀਂ, ਕਿਉਂਕਿ 12 ਸਾਲ ਤੋਂ ਵਧਾਈਆਂ ਨਹੀਂ ਜਾ ਰਹੀਆਂ। VOTING ਮਜ਼ਦੂਰ ਦੀ ਜ਼ਿਆਦਾ ਤੇ VOTING ਇਹਨਾਂ ਦੀ ਵੱਧ ਜਾਂਦੀ ਹੈ ਤੇ ਲਾਲ ਝੰਡਾ ਫਿਰ ਉਹਦੇ ਹੀ ਖਾਲੀ ਰਹਿ ਜਾਂਦਾ। ਕਿਤੇ ਨਾ ਕਿਤੇ ਸਿੱਧਾ ਮਜ਼ਦੂਰਾਂ ਦਾ ਦੋਸ਼ ਹੈ।
ਬਥੇਰੇ ਪੱਤੇ ਵਰਤਦੇ ਨੇ।
ਇਹ ਤਾਂ ਹੁਣ ਪੋਲੀਟੀਕਲ ਇਸ਼ੂ ਹੈ, ਬਹੁਤ ਵੱਡੇ ਇਸ਼ੂ ਹੈ। ਅਸੀਂ ਕਿੰਨਾ ਕੁ ਅਸੀਂ ਆਰਗੇਨਾਈਜ਼ ਕਰ ਸਕਦੇ, ਸਾਡੀ ਲੈਫਟ ਯੂਨਿਟੀ ਦਾ ਸਵਾਲ, ਡੈਮੋਕ੍ਰੇਟਿਕ ਯੂਨਿਟੀ ਦਾ ਸਵਾਲ, ਉਹ ਵੱਖਰਾ ਇਸ਼ੂ ਹੈ, ਉਹ ਅਸੀਂ ਵੱਖਰੇ ਤੌਰ ਤੇ ਲਵਾਂਗੇ।
ਮਜ਼ਦੂਰਾਂ ਨੂੰ ਗੁੰਮਰਾਹ ਵੀ ਕਰਦੇ ਨੇ, ਧਾਰਮਿਕ ਪੱਤੇ ਵੀ ਖੇਡਦੇ ਨੇ, ਨਫ਼ਰਤ ਵੀ ਫੈਲਾਉਂਦੇ ਨੇ, ਜਾਤਾਂ ਪਾਤਾਂ ਲਾ ਕੇ ਝੂਠ ਬੋਲਦੇ ਨੇ। ਜਦੋਂ ਉਹ ਲਾਰੇ ਲਾਰਿਆਂ ਦੇ ਵਿੱਚ ਬਥੇਰਾ ਮਜ਼ਦੂਰ ਟਪਲੇ ਵੀ ਖਾ ਜਾਂਦੇ ਨੇ। ਇਹ ਤਾਂ ਨਹੀਂ ਗੱਲ।
ਸਰਕਾਰ ਹੈ ਜਿਹੜੀ ਪਿਛਲੇ 12 ਸਾਲਾਂ ਤੋਂ ਜਿਹੜੀ ਵੀ ਇੱਥੇ ਸਰਕਾਰ ਆਉਂਦੀ ਰਹੀ, ਉਹਨਾਂ ਨੇ ਮਜ਼ਦੂਰਾਂ ਨੂੰ ਨਜ਼ਰਅੰਦਾਜ਼ ਕੀਤਾ। ਜਿਹੜੀ ਘੱਟੋ ਘੱਟ ਉਜਰਤ ਹੈ, ਜਿਹੜੀ ਜਿਉਣ ਜੋਗੀ ਹੈ ਸਿਰਫ, ਉਹਦੇ 'ਚ ਵੀ 12 ਸਾਲ ਤੋਂ ਕੋਈ ਵਾਧਾ ਨਹੀਂ ਕੀਤਾ ਤੇ 11,000 ਮਿਲ ਰਿਹਾ ਸਿਰਫ। ਉਹ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਮੁਤਾਬਕ ਉਹਦੀਆਂ ਗਾਈਡਲਾਈਨਸ ਮੰਨੀਏ ਤਾਂ ਇਹ ਤਨਖਾਹ 35,000 ਕਰਨੀ ਬਣਦੀ ਹੈ, ਪਰ ਇੱਥੋਂ ਦੀ ਸਰਕਾਰ, ਇੱਥੋਂ ਦਾ ਕਿਰਤ ਮੰਤਰੀ, ਇੱਥੋਂ ਦਾ ਮੁੱਖ ਮੰਤਰੀ, ਇੱਥੋਂ ਦਾ ਲੇਬਰ ਡਿਪਾਰਟਮੈਂਟ ਪੂਰੀ ਤਰ੍ਹਾਂ ਇਹ ਮਾਲਕਾਂ ਦਾ ਡਿਪਾਰਟਮੈਂਟ ਤੇ ਮਾਲਕਾਂ ਦੀ ਸਰਕਾਰ ਬਣ ਕੇ ਰਹਿ ਗਈ। ਉਹਨਾਂ ਨੇ ਅਜੇ ਤੱਕ ਇਹਦੇ 'ਚ ਕੋਈ ਵਾਧੇ ਦਾ ਆਪਦਾ ਮਨ ਨਹੀਂ ਖੋਲ੍ਹਿਆ। ਸਾਡਾ ਖਦਸ਼ਾ ਹੈ ਵੀ ਇਹਨਾਂ ਨੇ ਸਰਮਾਏਦਾਰਾਂ ਨੂੰ ਪੱਕਾ ਭਰੋਸਾ ਦਿੱਤਾ ਹੋਇਆ ਵੀ ਅਸੀਂ ਮਜ਼ਦੂਰਾਂ ਦਾ ਖੂਨ ਭਾਵੇਂ ਚੂਸ ਜਾਈਏ, ਵੀ ਤੁਹਾਡੇ ਤੇ ਬੋਝ ਨਹੀਂ ਪੈਣ ਦੇਵਾਂਗੇ। ਲੁਧਿਆਣੇ ਦੀ ਜਿਹੜੀ ਜਿਮਨੀ ਚੋਣ ਹੈ, ਉਹ ਉੱਥੇ ਸਨਅਤਕਾਰ ਦਾ ਕਾਫੀ ਆਧਾਰ ਹੈ। ਉਹਨਾਂ ਨੂੰ ਖੁਸ਼ ਰੱਖਣ ਵਾਸਤੇ ਇਹ ਮਜ਼ਦੂਰਾਂ ਦਾ ਗਲਾ ਵੱਢ ਰਹੇ ਨੇ। ਉਹਨਾਂ ਨਾਲ ਪੱਕਾ ਸੌਦਾ ਕੀਤਾ ਇਹਨਾਂ ਨੇ ਵੀ ਅਸੀਂ ਮਜ਼ਦੂਰਾਂ ਦੀ ਪਾਈ ਨਹੀਂ ਵਧਾਵਾਂਗੇ, ਵੀ ਸਾਨੂੰ ਵੋਟਾਂ ਪਾ ਦਿਓ ਤੁਸੀਂ। ਸੋ ਇਸ ਤਰ੍ਹਾਂ ਦਾ ਮੈਂ ਸਮਝਦਾ ਜਿਹੜੀ ਸਰਕਾਰ ਧੋਖਾ ਤੇ ਮਜ਼ਦੂਰਾਂ ਦੇ ਨਾਲ ਜਿਹੜਾ ਛਲ ਕਪਟ ਕਰ ਰਹੀ ਹੈ, ਇਹਦੇ ਵਿਰੁੱਧ ਜਿਹੜੀ ਅੱਜ ਇਹ 10,000 ਦੇ ਕਰੀਬ ਪੰਜਾਬ ਦੇ ਕੋਨੇ-ਕੋਨੇ ਤੋਂ, ਹਰ ਵਿਭਾਗ, ਹਰ ਸਨਅਤ, ਹਰ ਅਦਾਰੇ ਤੋਂ, ਸਕੀਮ ਵਰਕਰਾਂ ਤੋਂ, ਭੱਠਿਆਂ ਮਜ਼ਦੂਰਾਂ ਤੋਂ, ਬਿਜਲੀ ਟਰਾਂਸਪੋਰਟ ਤੋਂ ਲੈ ਕੇ ਕਿਰਤੀ, ਉਸਾਰੀ ਕਿਰਤੀਆਂ ਤੋਂ ਲੈ ਕੇ ਆਂਗਣਵਾੜੀ, ਆਸ਼ਾ ਵਰਕਰ, ਠੇਕਾ ਵਰਕਰ, ਸ਼ਰਾਬ ਫੈਕਟਰੀ ਦੇ ਵਰਕਰ, ਹਰ ਕਿਸਮ ਦੇ ਵਰਕਰ ਇੱਥੇ, ਮਤਲਬ ਯੂਨੀਲੀਵਰ ਦੇ ਵਰਕਰ, ਪੈਪਸੀਕੋ ਦੇ ਵਰਕਰ, ਰਿਟਾਇਰੀ ਵਰਕਰ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਆਏ ਨੇ, BBMB ਦੇ ਆਏ ਨੇ। ਇਹ ਸਾਰੇ 10,000 ਤੋਂ ਵੱਧ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਜਿਹੜੀ ਰੋਹ ਭਰਪੂਰ ਜਿਹੜੀ ਰੈਲੀ ਕੀਤੀ ਹੈ ਔਰ ਅਸੀਂ ਮੰਗ ਪੱਤਰ ਦਿੱਤਾ ਔਰ ਵਾਰਨਿੰਗ ਦੇ ਕੇ ਗਏ ਹਾਂ ਵੀ ਜੇ ਤਾਂ ਤੁਰੰਤ ਇਹਦੇ ਵਿੱਚ ਵਾਧਾ ਨਾ ਕੀਤਾ, ਜਿਹੜਾ ਜੋ ਵਿਸ਼ਵਾਸ ਵੀ ਦਵਾ ਕੇ ਗਏ ਨੇ, ਤਾਂ ਮੁੜ ਕੇ ਜਿਹੜੀ 20 ਮਈ ਨੂੰ ਦੇਸ਼ ਵਿਆਪੀ ਹੜਤਾਲ ਜਿਹੜੀ ਹੁੰਮ ਹੁਮਾ ਕੇ ਹੋਣੀ ਹੈ ਪੰਜਾਬ ਦੇ ਵਿੱਚ, ਉਹਦੇ ਵਿੱਚ ਵੀ ਜਿਹੜੀ ਮਿਨੀਮਮ ਵੇਜ 35,000 ਦਾ ਨਾਅਰਾ ਜਿਹੜਾ ਉਹ ਸਾਡਾ ਪ੍ਰਮੁੱਖਤਾ ਦੇ ਨਾਲ ਪੰਜਾਬ ਦੇ ਵਿੱਚ ਚੱਕਿਆ ਜਾਊਗਾ।
ਲੁਧਿਆਣਾ ਜਿਮਨੀ ਚੋਣ ਤੇ ਕੋਈ ਪ੍ਰੋਗਰਾਮ?
ਦੇਖੋ, ਇਹ ਸਾਡੀ ਮੀਟਿੰਗ ਦੇ ਵਿੱਚ ਅਸੀਂ ਤੈਅ ਕਰਾਂਗੇ ਵੀ ਅਗਲੇ ਲਾਈਨ ਆਫ ਐਕਸ਼ਨ ਕਿਵੇਂ ਹੋਣਗੇ। ਇਹ ਐਕਸ਼ਨ ਰੋਜ਼-ਰੋਜ਼ ਨਹੀਂ ਹੁੰਦੇ, ਪਰ ਜੇ ਰਿਕੁਆਇਰਡ ਹੋਇਆ, ਜੇ ਉਦੋਂ ਤੱਕ ਇਹਨਾਂ ਨੇ ਕੁਝ ਨਾ ਕੀਤਾ, ਤਾਂ ਅਸੀਂ ਇਹ ਵੀ ਕਰ ਸਕਦੇ ਹਾਂ ਵੀ ਉੱਥੇ ਲੁਧਿਆਣੇ ਦੇ ਵਿੱਚ ਕੋਈ ਸਾਡੇ ਨੇੜੇ ਦੇ ਇਲਾਕਿਆਂ ਦੇ, ਸਾਡੇ ਮਲੇਰਕੋਟਲਾ ਜ਼ਿਲ੍ਹੇ ਤੋਂ ਭਰਪੂਰ ਸਿੰਘ ਬੁੱਲਾਪੁਰ ਜਿਹੜੇ ਟ੍ਰੇਡ ਯੂਨੀਅਨ ਨੂੰ ਡੀਲ ਕਰਦੇ ਨੇ, ਲੁਧਿਆਣਾ ਪ੍ਰੋਪਰ ਵਾਲੇ, ਇਸੇ ਤਰ੍ਹਾਂ ਹੀ ਨਾਲ ਲੱਗਦੇ ਜ਼ਿਲ੍ਹੇ ਜਲੰਧਰ ਹੋਇਆ, ਮੋਗਾ ਹੋਇਆ, ਅਸੀਂ ਕੁਝ ਖੇਤਰੀ ਜ਼ਿਲ੍ਹਿਆਂ ਤੋਂ ਉੱਥੇ ਵੀ ਰੋਸ ਪ੍ਰਦਰਸ਼ਨ ਅਸੀਂ ਕਰ ਸਕਦੇ ਹਾਂ।
ਲੇਬਰ ਕਮਿਸ਼ਨਰ ਹੁਣੇ ਆਏ ਸੀ, ਉਹ ਕਹਿੰਦੇ ਕਿ ਲਗਾਤਾਰ ਸਾਡੇ ਵੱਲੋਂ ਵਧਾਈਆਂ ਜਾਂਦੀਆਂ ਨੇ, ਕੋਈ ਇਦਾਂ ਦਾ ਹੈ?
ਕੋਈ ਨਹੀਂ ਵਧਾਉਂਦੇ। ਜਿਹੜਾ ਮਿਨੀਮਮ ਇੱਕ ਡੀਏ ਕਦੇ 150 ਲਾਤਾ, ਕਦੇ ਕੁਛ ਲਾਤਾ। ਬੁਨਿਆਦੀ ਬੇਸਿਕ ਪੇ ਹੈ ਜਿਹੜੀ ਉਹ 5200 ਚੱਲ ਰਹੀ ਹੈ। ਬੁਨਿਆਦੀ ਬੇਸਿਕ ਦੇ ਨਾਲ ਉਸ ਡੀਏ ਦਾ ਵੀ ਫਰਕ ਪੈਂਦਾ ਹੈ। ਜੇ ਅੱਜ ਮਤਲਬ 35,000 ਬੇਸਿਕ ਬਣਦੀ ਹੈ ਤਾਂ ਡੀਏ ਦੇ ਜਦੋਂ ਪੁਆਇੰਟ ਬਣਦੇ ਨੇ ਤਾਂ ਉਹ ਡੀਏ ਵੀ ਫਿਰ 1000 ਤੋਂ ਵੱਧ ਬਣਨਾ ਹੁੰਦਾ, ਜਿਹੜਾ ਇਹ 100 ਸਵਾ ਸੌ ਬਣਾਉਂਦੇ ਨੇ। ਬੜੇ ਕੈਲਕੂਲੇਟਡ ਢੰਗ ਦੇ ਨਾਲ ਠੱਗੀ ਲਾਈ ਜਾ ਰਹੀ ਹੈ ਔਰ 2005 ਦੇ, 2012 ਦੇ ਆਧਾਰ ਤੇ ਖੜੀ ਆ ਹਲੇ ਜਿਹੜੀ ਬੇਸਿਕ ਪੇ ਹੈ। ਇਹ ਇੰਨਾ ਧੋਖਾ ਕਰ ਰਿਹਾ ਲੇਬਰ ਡਿਪਾਰਟਮੈਂਟ।
ਇਹ ਧਰਨਾ ਏਟਕ ਯੂਨੀਅਨ ਵੱਲੋਂ ਲਗਾਇਆ ਗਿਆ ਸੀ। ਇਹਨਾਂ ਦਾ ਮਾਮਲਾ ਸੀ ਕਿ ਜਿਹੜਾ 5 ਸਾਲ ਵਾਲਾ ਮਿਨੀਮਮ ਵੇਜ ਦਾ ਰਿਵੀਜ਼ਨ ਹੈ, ਉਹਨੂੰ ਜਲਦੀ ਤੋਂ ਜਲਦੀ ਕੀਤਾ ਜਾਏ। ਮੈਂ ਕਿਰਤੀਆਂ ਨੂੰ ਇਨਫੋਰਮ ਕਰ ਦਿੱਤਾ ਹੈ, ਯੂਨੀਅਨ ਨੂੰ ਇਨਫੋਰਮ ਕੀਤਾ ਹੈ ਕਿ ਸਾਡਾ already minimum wage advisory board ਦਾ ਗਠਨ ਹੋ ਚੁੱਕਾ ਹੈ। ਉਹਦੀਆਂ ਤਿੰਨ ਮੀਟਿੰਗਸ ਹੋ ਚੁੱਕੀਆਂ ਨੇ। ਅਸੀਂ ਫਰਸਟ ਮੀਟਿੰਗ ਦੀ ਕਾਰਵਾਈ ਰਿਪੋਰਟ ਸਰਕੂਲੇਟ ਕਰ ਚੁੱਕੇ ਹਾਂ। ਸੈਕਿੰਡ ਔਰ ਥਰਡ ਮੀਟਿੰਗ ਦੀ ਕਾਰਵਾਈ ਰਿਪੋਰਟ ਜਦੋਂ ਹੀ ਸਾਡੇ ਕੋਲ ਅਪਰੂਵ ਹੋ ਕੇ ਆਏਗੀ, ਅਸੀਂ ਉਹ ਵੀ ਸਰਕੂਲੇਟ ਕਰ ਦਿਆਂਗੇ। ਔਰ ਜੇ ਉਹਦੇ ਵਿੱਚ ਕੋਈ ਇੱਦਾਂ ਦੀ ਚੀਜ਼ ਪ੍ਰਵਾਨ ਹੁੰਦੀ ਹੈ ਕਿ ਅਗਲੀ ਮੀਟਿੰਗ ਕਰਨ ਦੀ ਜ਼ਰੂਰਤ ਹੈ, ਤਾਂ ਅਗਲੀ ਮੀਟਿੰਗ ਵੀ ਸੂਨ, ਵੈਰੀ ਸੂਨ ਰੱਖ ਲਈ ਜਾਏਗੀ।
ਜੀ। ਅੱਛਾ, ਜਿਹੜੀ ਉਹ ਕਮੇਟੀ ਹੈ ਜਿਹਦੇ ਵਿੱਚ ਕੌਣ ਕੌਣ ਸ਼ਾਮਲ ਆ ਤੇ ਇਹਦੀ ਹੁਣ ਮੀਟਿੰਗ ਕਦੋਂ ਹੋਈ ਸੀ ਤੇ ਹੁਣ ਕਿੱਥੇ ਕਦੋਂ ਹੋਣ ਜਾ ਰਹੀ?
ਦੇਖੋ, ਮਿਨੀਮਮ ਵੇਜ ਐਡਵਾਈਜ਼ਰੀ ਬੋਰਡ ਦੇ ਤਿੰਨ ਪਾਰਟਸ ਹੁੰਦੇ ਨੇ। ਪਹਿਲਾ ਪਾਰਟ ਹੁੰਦਾ EMPLOYER representative, EMPLOYEE representative, ਉਸ ਤੋਂ ਬਾਅਦ ਹੁੰਦਾ ਗਵਰਨਮੈਂਟ ਦੇ ਰਿਪਰੈਜ਼ੈਂਟੇਟਿਵ। ਸੋ ਇਹ ਤਿੰਨੋਂ ਰਿਪਰੈਜ਼ੈਂਟੇਟਿਵਸ ਮਿਲ ਕੇ ਇੱਕ ਬਾਡੀ ਫਾਰਮ ਕਰਦੇ ਨੇ, ਜਿਹਨੂੰ ਮਿਨੀਮਮ ਵੇਜ ਐਡਵਾਈਜ਼ਰੀ ਬੋਰਡ ਬੋਲਿਆ ਜਾਂਦਾ ਹੈ। ਇਸ ਬੋਰਡ ਦੀ ਮੀਟਿੰਗ ਤੋਂ ਬਾਅਦ ਹੀ ਕੋਈ ਵੀ ਚੀਜ਼ਾਂ ਫਾਈਨਲਾਈਜ਼ ਕੀਤੀਆਂ ਜਾਂਦੀਆਂ ਨੇ, ਜਿਹੜੀ ਕਿ 5 ਸਾਲ ਦੀ ਰਿਵੀਜ਼ਨ ਵਾਲੀ ਗੱਲ ਕਰਦੇ ਨੇ ਇਹ ਲੋਕ।
ਜੀ, ਇਹ 12 ਸਾਲ ਦੀ ਗੱਲ ਕਰ ਰਹੇ ਨੇ।
ਇਹ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ 12 ਸਾਲ ਦੀ ਗੱਲ ਨਹੀਂ ਹੋਣੀ, ਇਹ 5 ਸਾਲ ਦੀ ਰਿਵੀਜ਼ਨ ਵਾਲੀ ਗੱਲ ਹੈ। ਬਾਕੀ ਤਾਂ ਡਿਊ ਪ੍ਰੋਸੈਸਸ ਨੇ, ਕਈ ਵਾਰੀ ਜਲਦੀ ਵੀ ਹੋ ਜਾਂਦੇ ਨੇ, ਕਈ ਵਾਰੀ ਲੇਟ ਵੀ ਹੁੰਦੇ ਨੇ। ਸਾਡੇ ਜਿਹੜੇ ਆਸ-ਪਾਸ ਦੇ ਰਾਜ ਨੇ, ਕਈਆਂ ਦੀਆਂ 18-18 ਸਾਲ ਤੋਂ ਨਹੀਂ ਹੋਈਆਂ, ਕਈਆਂ ਦੀਆਂ 15 ਸਾਲ ਤੋਂ ਨਹੀਂ ਹੋਈਆਂ, ਕਿਉਂਕਿ ਡਿਊ ਪ੍ਰੋਸੈਸ ਹੈ।
ਜੀ, ਜਿਵੇਂ ਇਹਨਾਂ ਦੀ ਘੱਟੋ ਘੱਟ 35,000 ਦੀ ਮੰਗ ਆ।
ਦੇਖੋ, ਇਹ ਜਿਹੜੀ ਮੰਗ ਹੈ, ਅਸੀਂ ਮੰਗ ਨੂੰ ਵਿਚਾਰ ਸਕਦੇ ਹਾਂ, ਪਰ ਮੰਗ ਨੂੰ ਅਸੀਂ ਪੱਕਾ ਕੁਝ ਨਹੀਂ ਕਰ ਸਕਦੇ ਕਿਉਂਕਿ ਇਹ ਸੀਪੀਆਈ ਦੇ ਉੱਪਰ ਬੇਸਡ ਹੁੰਦੀ ਹੈ।
ਹੁਣ ਮਿਨੀਮਮ ਵੇਜ ਕਿੰਨੀ ਹੈਗੀ ਹੈ ਇਸ ਟਾਈਮ?
ਮੈਂ ਤੁਹਾਨੂੰ ਮਿਨੀਮਮ ਵੇਜ ਦੀ ਕਾਪੀ ਦੇ ਦਿੰਦੀ ਹਾਂ, ਤੁਸੀਂ ਉਹਦੇ 'ਚ ਸਾਰੀਆਂ ਕੈਟਾਗਰੀਜ਼ ਦੀ ਦੇਖ ਸਕੋਗੇ।
ਜੀ ਜੀ
ਕਿਉਂਕਿ ਇੱਕ ਦੀ ਕੈਟਾਗਰੀ ਲੈ ਕੇ ਤੁਸੀਂ ਕੁਝ ਨਹੀਂ ਕਰ ਪਾਓਗੇ, ਤੁਹਾਨੂੰ ਪੂਰੀਆਂ ਕੈਟਾਗਰੀਜ਼ ਦੀ ਮੈਂ ਤੁਹਾਨੂੰ ਕਾਪੀ ਪ੍ਰੋਵਾਈਡ
ਅੱਛਾ, ਦੂਸਰਾ ਸੀ ਵੀ ਜਿਵੇਂ ਭਾਰਤ ਸਰਕਾਰ ਵੱਲੋਂ ਤਾਂ ਲਗਾਤਾਰ ਵਧਾ ਦਿੱਤੀ ਜਾਂਦੀ ਹੈ, ਪਰ ਕਿਤੇ ਨਾ ਕਿਤੇ ਪੰਜਾਬ ਸਰਕਾਰ ਇਸ ਮਾਮਲੇ 'ਚ ਪਿੱਛੇ ਰਹਿੰਦੀ ਹੈ, ਉਹਦੀ ਵਜ੍ਹਾ?
ਨਹੀਂ, ਐਸਾ ਨਹੀਂ ਹੈ ਕਿ ਭਾਰਤ ਸਰਕਾਰ ਵਧਾ ਦਿੰਦੀ ਹੈ ਔਰ ਪੰਜਾਬ ਸਰਕਾਰ ਪਿੱਛੇ ਰਹਿ ਜਾਂਦੀ ਹੈ। ਸਾਡਾ ਜਿਹੜਾ ਦੋ ਤਰ੍ਹਾਂ ਨਾਲ ਮਿਨੀਮਮ ਵੇਜ ਰਿਵਾਈਜ਼ ਹੁੰਦਾ ਹੈ। ਇੱਕ ਵਾਰੀ ਹੁੰਦਾ ਛਮਾਹੀ, ਜੋ ਕਿ ਕੰਜ਼ਿਊਮਰ ਪ੍ਰਾਈਸ ਇੰਡੈਕਸ ਦੇ ਉੱਪਰ ਬੇਸਡ ਹੁੰਦਾ, ਜਿਹਨੂੰ ਕਿ ਐਡਜਸਟਮੈਂਟ ਆਫ ਮਿਨੀਮਮ ਵੇਜਸ ਬੋਲਦੇ ਨੇ, ਜੋ ਕਿ ਹਰ 6 ਮਹੀਨੇ ਬਾਅਦ ਹੁੰਦਾ ਹੈ। ਇੱਕ ਵਾਰੀ ਮਾਰਚ ਦੇ ਵਿੱਚ ਤੇ ਇੱਕ ਵਾਰੀ ਸਪਟੈਂਬਰ ਦੇ ਵਿੱਚ।
ਜੀ ਜੀ
ਤੇ ਜਿਹੜਾ ਇਹ ਗੱਲ ਕਰ ਰਹੇ ਨੇ, ਇਹ ਗੱਲ ਕਰ ਰਹੇ ਨੇ ਮਿਨੀਮਮ ਵੇਜ ਦੀ, ਜਿਹੜੀ ਜਿੱਦਾਂ ਕਿ ਆਪਣਾ ਟਾਈਮ ਟੂ ਟਾਈਮ ਆਪਣੇ ਵੇਜ ਜਾਂ ਉਹ ਸੌਰੀ ਵੇਜਸ ਰਿਵਾਈਜ਼ ਕਰਨ ਦੀਆਂ ਮੀਟਿੰਗਸ ਹੁੰਦੀਆਂ ਨੇ ਸੈਂਟਰਲ ਲੈਵਲ ਤੇ।
ਜੀ ਜੀ
ਇਹ ਸਟੇਟ ਲੈਵਲ ਤੇ ਹਰ 5 ਸਾਲ ਬਾਅਦ ਰਿਵਾਈਜ਼ ਹੁੰਦੇ ਨੇ। ਤੁਹਾਨੂੰ ਦੱਸਿਆ ਕਿ ਡਿਊ ਪ੍ਰੋਸੈਸ ਹੈ, ਪ੍ਰੋਸੈਸ ਦੇ ਵਿੱਚ ਟਾਈਮ ਲੱਗ ਸਕਦਾ ਹੈ, ਪਰ ਜਿਹੜੀ ਰੈਗੂਲਰ ਐਡਜਸਟਮੈਂਟ ਹੈ 6-6 ਮਹੀਨੇ ਵਾਲੀ, ਉਹ ਰੈਗੂਲਰ ਤੌਰ ਤੇ ਹੋ ਰਹੀ ਹੈ ਪੰਜਾਬ ਦੇ ਵਿੱਚ, ਕੋਈ ਵੀ ਉਹਦੇ ਵਿੱਚ ਕੋਤਾਹੀ ਨਹੀਂ ਹੈ।
ਜੀ, ਲੱਗਦਾ ਕਿ ਇਹਨਾਂ ਦਾ ਹੀ ਮਸਲਾ ਜਿਹੜਾ ਹੱਲ ਹੋ ਜਾਏਗਾ, ਜਿਵੇਂ ਮਾਰਚ ਦੀ ਤੁਸੀਂ ਗੱਲ ਕਰਦੇ ਹੋ?
ਹਾਂਜੀ, ਬਿਲਕੁਲ ਹੋ ਜਾਏਗੀ। ਹੁਣ ਮਾਰਚ ਦਾ ਐਂਡ ਹੋ ਗਿਆ ਤੇ ਇਹਦੇ ਵਿੱਚ ਸਾਡੇ ਕੋਲ ਸੀਪੀਆਈ ਆ ਜਾਏਗੀ। ਜਿੱਦਾਂ ਹੀ ਸੀਪੀਆਈ ਇੰਡੈਕਸ ਅਪਲੋਡ ਹੋਏਗਾ, ਅੱਜਕੱਲ ਪੋਰਟਲ ਤੇ ਹੁੰਦਾ ਜੀ, ਮੈਨੂਅਲੀ ਤੇ ਕੁਝ ਨਹੀਂ ਹੁੰਦਾ। ਉਹ ਪੋਰਟਲ ਤੇ ਆ ਜਾਏਗਾ, ਅਸੀਂ ਉਹਦੇ ਨਾਲ ਕੈਲਕੂਲੇਟ ਕਰਕੇ ਇਹਨਾਂ ਦੀ ਰਿਵਾਈਜ਼ ਕਰ ਦਿਆਂਗੇ।
ਜੀ।